ਮਿੱਤਰੋ, ਮੱਲਣ ਪਿੰਡ ਦੇ ਵਿੱਚ ਖੜੇ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਮੇਰੇ ਪਿੰਡਾਂ ਦੇ ਨੇੜੇ ਆ ਬਾਈ ਇਹ ਪਿੰਡ। ਸ਼ੋਰੂਮ ਵੇਖੋ ਬਾਈ ਪਹਿਲਾਂ ਤਾਂ, ਬਹੁਤ ਵੱਡਾ ਪੰਜਾਬ ਦਾ ਸਭ ਤੋਂ ਸ਼ੋਰੂਮ ਆ। ਤੇ ਬਾਈਆਂ ਨੇ 25% ਹਰੇਕ ਚੀਜ਼ ਤੇ ਡਿਸਕਾਊਂਟ ਦੇਤਾ ਇੱਥੇ, ਕਿਉਂਕਿ ਇਹ ਸ਼ੋਰੂਮ ਇੱਥੋਂ ਬਦਲ ਕੇ ਕਿਤੇ ਹੋਰ ਜਾਣਾ। ਬਾਈ ਕਹਿੰਦੇ ਵੀ ਆਹ ਜਿਹੜੇ ਏਡੇ ਏਡੇ ਮਹਿੰਗੇ ਮਹਿੰਗੇ ਸੋਫੇ ਆ ਨਾ, ਇੱਥੋਂ ਚੱਕ ਕੇ ਨਹੀਂ ਲਿਜਾਣੇ, ਡਿਸਕਾਊਂਟ ਤੇ ਹੀ ਦੇ ਦੇਣੇ ਆ। ਆਹ ਤੁਸੀਂ ਬਾਈ ਵੇਖ ਸਕਦੇ ਹੋ, ਜਿਹੜੇ ਲੱਖ ਲੱਖ ਰੁਪਈਏ ਦੇ ਸੋਫੇ ਆ ਨਾ, ਉਹ 50-50 ਹਜ਼ਾਰ, 60-60 ਹਜ਼ਾਰ ਚ ਦੇਈ ਜਾਂਦੇ ਆ। ਤੇ ਜਿਹੜੇ ਕੱਪ ਬੋਰਡ 50-50 ਹਜ਼ਾਰ ਦੇ ਆਪਾਂ ਤਿਆਰ ਕਰਾਉਣੇ ਆ, ਉਹ ਕੱਪ ਬੋਰਡ ਬਾਈ ਇੱਥੇ 30-30 ਹਜ਼ਾਰ ਰੁਪਈਏ ਦੇ ਮਿਲੀ ਜਾਂਦੇ ਆ। ਤੇ ਜਿਹੜੇ ਬਾਈ ਡਿਨਰ ਟੇਬਲ ਹੁੰਦੇ, ਡਾਈਨਿੰਗ ਟੇਬਲ ਆ ਪੱਤੀਆਂ ਵਾਲੇ, ਇਹ ਬਾਈ ਇੱਥੇ ਅੱਧੇ ਰੇਟਾਂ 'ਚ ਮਿਲੀ ਜਾਂਦੇ ਆ। ਡਿਸਕਾਊਂਟ ਲੱਗ ਗਿਆ ਬਾਹਲਾ ਵੱਡਾ। ਤੇ ਆਹ ਤੁਸੀਂ ਵੇਖ ਲਓ ਬਾਈ, ਡਾਈਨਿੰਗ ਟੇਬਲ, ਚਾਹੇ ਸੋਫਾ ਸੈੱਟ, ਚਾਹੇ ਬੈੱਡ ਲਾ ਲਓ ਟਾਹਲੀ ਵਾਲੇ, ਕੁਛ ਵੀ ਲਾ ਲਓ ਯਾਰ, ਭਾਵੇਂ ਤੁਸੀਂ ਇਹਨਾਂ ਤੋਂ ਆਪ ਹੈਂਡਮੇਡ ਚੀਜ਼ਾਂ ਤਿਆਰ ਕਰਾ ਲਓ, ਤੇ ਡਿਸਕਾਊਂਟ ਤੇ ਡਿਸਕਾਊਂਟ ਹੀ ਪਿਆ। ਸਕਰੀਨ ਤੇ ਨੰਬਰ ਚੱਲੀ ਜਾਂਦਾ, ਗੱਲ ਕਰ ਲਿਓ ਬਾਈਆਂ ਨਾਲ। ਧੰਨਵਾਦ ਜੀ।